10 ਦਿਨ ਪਹਿਲਾਂ ਪਰਿਵਾਰ ਦੇ ਹਾਲਾਤ ਸੁਧਾਰਨ ਦੇ ਲਈ ਮਾਪਿਆਂ ਦਾ ਇਕਲੌਤਾ ਪੁੱਤ ਗਿਆ ਸੀ ਵਿਦੇਸ਼। ਵਿਦੇਸ਼ ਜਾਣ ਤੋਂ ਬਾਅਦ ਅਚਾਨਕ ਬਹੁਤ ਬਿਮਾਰ ਹੋ ਗਿਆ ਤੇ ਉਸਦੇ ਨਾਲ ਦੇ ਸਾਥੀ ਉਸਨੂੰ ਹਸਪਤਾਲ ਵਿੱਚ ਛੱਡ ਕੇ ਭੱਜ ਗਏ। ਵੈਲਟੀਨੇਟਰ ਤੇ ਪਏ ਦੀ ਵੀਡੀਓ ਆਈ ਸਾਹਮਣੇ। ਮਾਪਿਆਂ ਦਾ ਰੋ ਰੋ ਹੋਇਆ ਬੁਰਾ ਹਾਲ। ਆਖਿਰ ਕੌਣ ਸੁਣੇਗਾ ਉਸਦੇ ਮਾਪੇ ਦੀ ਪੁਕਾਰ?
ਇੱਥੋਂ ਗਿਆ ਜੇ ਭਾਜੀ, ਇੱਥੋਂ ਤਾਂ ਐਤਵਾਰ ਦਾ ਗਿਆ ਤੇ ਗਾਂਹ ਜਾ ਕੇ ਅੱਜ ਦੇ ਦਿਨ ਅੱਪੜਿਆ ਜੀ ਰਾਤ ਦੇ 11 ਵਜੇ। ਫੋਨ ਵੀ ਚੰਗਾ ਭਲਾ ਕੀਤਾ ਵੀ ਮੈਂ ਅੱਪੜ ਗਿਆ, ਕੋਈ ਟੈਨਸ਼ਨ ਨਹੀਂ ਲੈਣੀ। ਜੋੜਨ ਹੀ ਗਿਆ ਹਜੇ ਇੱਥੋਂ ਤੇ। ਖਬਰ ਸਾਨੂੰ ਕੋਈ ਦਿੰਦਾ ਹੀ ਨਹੀਂ ਖਬਰ, ਜਿੱਦਾਂ ਦੇ ਗਏ ਆਏ ਤੇ ਕੋਈ ਦਿੰਦਾ ਹੀ ਨਹੀਂ। ਇਹੋ ਹੀ ਆਂਦੇ ਰਾਤ ਹੀ ਇਹਨੂੰ ਕੁਝ ਹੋ ਗਿਆ, ਰਾਤ ਹੀ ਹੋ ਗਿਆ। ਕਦੀ ਆਂਦੇ ਨੇ ਬਾਹਰ ਦਾ ਕੋਈ ਨੁਕਸ ਪੈ ਗਿਆ, ਕਦੀ ਕੁਝ ਕਦੀ ਕੁਝ, ਇਹਨੇ ਹੋਵੇ ਆਏ। ਤੇ 3 ਦਿਨ ਤੋਂ ਉਹਨਾਂ ਘਰੇ ਹੀ ਪਾਈ ਰੱਖਿਆ, 4 ਦਿਨ। ਖਬਰ ਉਹਨਾਂ ਜਿੰਨਾ ਖੜਿਆ ਹਜੇ ਉਹਨਾਂ ਹੀ ਦਿੱਤਾ ਹਜੇ।
ਉਹਨਾਂ ਨੇ ਫੋਨ ਕੀਤਾ ਜਿਹੜੇ ਮੁੰਡਿਆਂ ਕੋ ਗਿਆ।
ਇੱਥੇ ਸਾਡੇ ਡੇਰੇ ਤੋਂ ਮੈਂ ਮੁੰਡਾ ਤੇ ਇੱਕ ਇੱਧਰ ਅੰਬਰਸਰ ਵੱਲ ਦਾ ਮੁੰਡਾ ਸੀ, ਮਾਮੇ ਭੂਆ ਦੇ ਗਏ ਹਾਂ ਤੇ ਉਹਨਾਂ ਹੀ ਇਹਨੂੰ ਖੜਿਆ ਫੋਨ ਕਰ ਕਰਕੇ ਡੇਰੇ 'ਚ।
ਇੱਥੇ ਗੁਆਂਢੋਂ ਹਨ ਤੇ ਉਹ ਸਰਕਾਰੀ ਹਸਪਤਾਲ ਹੈ ਕੋਈ ਤੇ ਉਹਦੇ 'ਚ ਉਹਨਾਂ ਨੇ ਦਾਖਲ ਕਰਾਇਆ।
ਅਸੀਂ ਤੇ ਇਹੋ ਹੀ ਆਨੇ ਆ ਵੀ ਸਾਡਾ ਮੁੰਡਾ ਆ ਜੇ ਆਪਣੇ ਘਰ ਰਾਜੀ ਬਾਜੀ, ਅਸੀਂ ਕੁਝ ਨਹੀਂ ਕਿਸੇ ਕੋ ਮੰਗਦੇ।
ਅਸੀਂ ਤਿੰਨ ਜੀ। ਭਤੀਆ ਮੇਰਾ ਜੀ, 22 ਕੁ ਸਾਲਾਂ ਦਾ।
ਸਾਲਾ ਬਾਹੀਆਂ ਲੱਗਾ।
ਗਿਆ ਤੇ ਆਪਣੀ ਮਰਜ਼ੀ ਨਾਲ ਹੀ ਇਹ ਬਾਹਰ, ਪਰ ਮੈਂ ਤਾਂ ਸਗੋਂ ਆਂਦਾ ਹਾਂ ਵੀ ਚੱਲ ਤੁਸੀਂ ਇੱਥੇ ਹੀ ਕੰਮ ਕਰੀ ਜਾਓ ਤੇ ਨਾ ਜਾ ਤੂੰ। ਤੇ ਉਹ ਫਿਰ ਤੁਹਾਨੂੰ ਪਤਾ ਆਪਣੀ ਮਰਜ਼ੀਆਂ ਵਾਲੇ ਨੇ। ਜ਼ਮੀਨ ਹੈ ਜੀ ਸਾਡੇ ਕੋਲ ਕੋਈ
ਨਹੀਂ ਥੋੜੀ ਜਿਹੀ ਮਸਾਂ ਹੁੰਦੀ ਹੈ।
ਕਿੱਲਾ ਕਿੱਲਾ ਡੇਢ ਡੇਢ ਕਿੱਲਾ।
ਕਿੱਲਾ ਕਿੱਲਾ ਡੇਢ ਡੇਢ ਕਿੱਲਾ। ਤੇ ਹੁਣ ਉਹ ਫੋਨ ਨਹੀਂ ਚੁੱਕਦੇ, ਲਾਗੇ ਨਹੀਂ ਹੁਣ ਉੱਥੇ
ਇਹੀ ਹੈ।
ਕਹਿੰਦੇ ਅਸੀਂ ਦਾਖਲ
3-4
ਲਾਗੇ ਹੈ ਨਹੀਂ।
ਕਰਾ ਦਿੱਤਾ।
ਦਿਨ ਫੋਨ ਚੁੱਕਿਆ, ਮੁੜ ਕੇ ਫੋਨ ਹੀ ਨਹੀਂ ਕੱਲ ਪਰਸੋਂ ਦਾ ਚੁੱਕਦੇ। ਹੁਣ ਤੇ ਇਦਾਂ ਹੀ ਆ, ਉਹਨਾਂ ਨੂੰ ਗਾਂਹ ਜਾਣ ਹੀ ਨਹੀਂ ਦਿੰਦੇ ਜਿਹੜੇ ਬੰਦੇ ਘੱਲਦੇ,
ਜਾਣ ਨਹੀਂ ਜੀ ਦਿੰਦੇ ਕਿਸੇ ਨੂੰ। ਉਹ ਆਂਦੇ ਨੇ ਜਿਹੜੇ ਦਾਖਲ ਕਰਾ ਕੇ ਗਏ ਨੇ ਉਹਨਾਂ ਨੂੰ ਲਿਆਓ।
ਉਹਨਾਂ ਦੇ ਸਾਈਨ ਕਰਨੇ ਨੇ।
ਇਹ ਮੇਰੇ ਪਿੰਡ ਤੋਂ ਆ ਜੀ, ਸਾਬਕਾ ਸਰਪੰਚ ਮਾੜੀ ਬੱਚਿਆਂ ਬੱਪੂ ਜੀ। ਸਾਨੂੰ ਪਰਸੋਂ ਦੱਸਿਆ ਚੌਥ ਭਾ ਨੇ ਤੇ ਜਾਣ ਡਿਆ ਸੀ, ਤੈਨੂੰ ਆਵਾਜ਼ ਮਾਰੀ ਤੇ ਵਿਸਲ ਭੋਲੇ ਜੇ ਵਿਚਾਰਾ ਟਕੋਰੇ ਜੇ ਲਈ ਜਾਵੇ, ਪਤਾ ਨਹੀਂ ਵੀ ਬੰਦਾ ਸਾਡਾ ਬਾਹਰ ਗਿਆ, ਗੱਲ ਹੋ ਗਈ। ਫਿਰ ਆਣ ਕੇ ਸਾਰਾ ਪੁੱਛਿਆ ਨੂੰ ਵੀ ਗੱਲ ਕੀ ਹੋਈ ਆ। ਕਹਿੰਦੇ ਵੀ 17 ਤਰੀਕ ਨੂੰ ਇੱਥੋਂ ਗਿਆ, 16 ਨੂੰ ਘਰੋਂ ਗਿਆ ਤੇ 17 ਨੂੰ ਬੰਬੇੋਂ ਚੜ੍ਹ ਗਿਆ ਵਾ। ਤੇ ਮੁੰਡੇ ਜਿਹੜੇ ਇੱਥੋਂ ਸਾਡੇ ਤਿੰਨ ਵਾ, ਇੱਕ ਇੱਥੇ ਸਾਡੇ ਗੁਆਂਢੋਂ ਆ ਤੇ ਦੋ ਉਹਦਾ ਮਾਮੇ ਦੇ ਮੁੰਡੇ, ਇੱਕ ਭੂਆ ਦੇ ਮੁੰਡੇ, ਉਹ ਮੁੰਡੇ ਦੇ ਉਹਨਾਂ ਦੇ ਕੋਲ ਚਲ ਗਿਆ। ਉੱਥੇ ਬਹੁਤ ਵਧੀਆ ਪਹੁੰਚ ਗਿਆ। ਉੱਥੇ ਜਾ ਕੇ ਕੋਈ ਬਿਮਾਰ ਹੋ ਗਿਆ ਵਾ। 2 ਦਿਨ ਉਹਨਾਂ ਦੇ ਕੋਲ ਬਿਮਾਰ ਰਿਹਾ, ਤੀਜੇ ਦਿਨ ਉਹਨਾਂ ਨੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜੀ। ਦਾਖਲ ਕਰਾ ਕੇ ਇੱਕ ਦਿਨ ਤੇ ਲਾਗੇ ਰਹੇ ਆ, ਪਰ ਉਸ ਤੋਂ ਬਾਅਦ ਉਹ ਵੀ ਬੰਦੇ ਉੱਥੋਂ ਫਰਾਰ ਹੋ ਗਏ ਆ ਇਹਨੂੰ ਛੱਡ ਕੇ। ਇਹ ਇਕੱਲਾ ਹੀ ਹਸਪੀਟਲ ਦੇ ਵਿੱਚ ਆ। ਉੱਥੋਂ ਆਸੇ ਪਾਸਿਓਂ ਕੋਈ ਗੰਢ ਤੁੱਪ ਕਰਕੇ ਅਸੀਂ ਪਤਾ ਕੀਤਾ ਵੀ ਹਸਪੀਟਲ ਦੇ ਵਿੱਚ ਇਕੱਲੇ, ਅੰਦਰ ਕਿਸੇ ਨੂੰ ਨਹੀਂ ਉਹ ਜਾਣ ਦਿੰਦੇ। ਜਾਰਡਨ ਦੇ ਵਿੱਚ ਵਾ ਇਹ।
ਤੇ ਇਸ ਕਰਕੇ ਅਸੀਂ ਤੇ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਵੀ ਇਹਨਾਂ ਬੰਦੇ ਬਹੁਤ ਮਾਤੜ ਵਾ ਤੇ ਗਰੀਬ ਆ, ਇਹਨਾਂ ਬੰਦਿਆਂ ਦੀ ਬਾਂਹ ਫੜੀ ਜਾਵੇ ਤੇ ਉੱਥੇ ਜਾਰਡਨ ਦੇ ਵਿੱਚ ਕੋਈ ਨਾਤਾ ਜੋੜ ਕੇ ਤੇ ਉਹ ਮੁੰਡੇ ਨੂੰ ਇੱਥੇ ਘਰ ਪਹੁੰਚਾਇਆ ਜਾਵੇ ਕਿਸੇ ਤਰੀਕੇ। ਕੋਈ ਵੀ ਜਿਹੜੀ ਹੈਲਪ ਆ ਸਰਕਾਰ ਕਰੇ ਜਾਂ ਕੋਈ ਸੈਂਟਰ ਸਰਕਾਰ ਕਰ ਸਕਦੀ ਤੇ ਕਰੇ, ਜੇ ਕੋਈ ਸੰਸਥਾ ਹੋਵੇ ਤਾਂ ਉਹ ਵੀ ਕਰ ਸਕੇ, ਜੇ ਕੋਈ ਹੈਲਪ ਕਰ ਸਕਦੀ ਹੈ ਕਰ ਸਕੇ। ਦੱਸ ਰਹੇ ਵੀ ਬਹੁਤ ਮਾੜੀ ਆ ਸਿਹਤ, ਕੋਈ ਏਡੀ ਵਧੀਆ ਕੰਡੀਸ਼ਨ ਨਹੀਂ ਗੀ, ਏਡੀ ਕੋਈ ਵਧੀਆ ਕੰਡੀਸ਼ਨ ਵਾਲੀ ਗੱਲ ਨਹੀਂ ਗੀ, ਪਰ ਫੇਰ ਵੀ ਚਲੋ ਸਾਨੂੰ ਇਹ ਆ ਵੀ ਜੇ ਬੰਦਾ ਉੱਥੇ ਹਾਜ਼ਰ ਕੋਈ ਸਰਕਾਰ ਕੋਈ ਉਪਰਾਲਾ ਕਰੇ ਤੇ ਕੋਈ ਬੰਦਾ ਬਚ ਸਕੇ। ਹਾਲਾਤ ਤੇ ਇਹੋ ਘਰ ਦਾ ਵੇਖਿਆ ਤਾਂ ਸਾਰਾ ਮੰਦਾ ਹਾਲ ਆ, ਕੋਈ ਏਡੀ ਕੋਈ ਗੱਲ ਨਹੀਂ ਗੀ। ਮਸਾਂ ਰੋਟੀ ਪਾਣੀ ਦਾ ਹੀ ਚੱਲਦਾ ਗੁਜ਼ਾਰਾ, ਕਿੱਲਾ ਕਿੱਲਾ ਸਵਾ ਸਵਾ ਕਿੱਲਾ ਪੈਲੀ ਹੈ ਵਿਚਾਰਿਆਂ ਦੀ ਤੇ ਮੁੰਡਾ ਵਿਚਾਰਾ ਦੋ ਤਿੰਨ ਮੱਝਾਂ ਮੁੱਝਾਂ ਰੱਖੀਆਂ ਵੇਚ ਵੱਟ ਕੇ ਤੇ ਗਿਆ ਸੀ ਤੇ ਪੱਲੇ ਕੱਖ ਨਹੀਂ ਲੱਗਾ ਜੀ ਉਹਦੇ।